Punjab ਦੇ ਲੁਧਿਆਣਾ ਦੇ ਵਿੱਚ ਜ਼ਿਲ੍ਹਾ ਪੁਲਿਸ ਨੇ ਹਿੰਦੂ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਪੁਲਿਸ ਨੂੰ ਖੁਫੀਆ ਸੂਚਨਾ ਮਿਲੀ ਹੈ ਕਿ ਖਾਲਿਸਤਾਨੀ ਅਤੇ ਗੈਂਗਸਟਰ Punjab ਦਾ ਮਾਹੌਲ ਖਰਾਬ ਕਰਨ ਦੇ ਲਈ ਇਕਜੁੱਟ ਹੋ ਗਏ ਨੇ, ਜਿਸ ਤੋਂ ਬਾਅਦ Punjab ਪੁਲਿਸ ਨੇ ਕਾਰਵਾਈ ਕਰਦੇ ਹੋਏ ਹਿੰਦੂ ਆਗੂਆਂ ਦੀ ਸੁਰੱਖਿਆ ਵਧਾ ਦਿੱਤੀ ਹੈ। ਬੀਤੀ ਦੇਰ ਸ਼ਾਮ ਮਹਾਨਗਰ ਪੁਲਿਸ ਨੇ ਹੰਬੜਾ ਰੋਡ ਤੇ ਸਥਿਤ ਬੱਸ ਸਟੈਂਡ, ਰੇਲਵੇ ਸਟੇਸ਼ਨ, ਘੰਟਾ ਘਰ ਦੇ ਨਜ਼ਦੀਕ ਹੋਟਲਾਂ ਅਤੇ ਗੈਸਟ ਹਾਊਸਾਂ ਦੀ ਚੈਕਿੰਗ ਕੀਤੀ ਹੈ। ਇਹਨਾਂ ਥਾਵਾਂ ਤੋਂ ਹੋਟਲਾਂ ਦੇ ਵਿੱਚ ਠਹਿਰੇ ਲੋਕਾਂ ਦਾ ਰਿਕਾਰਡ ਵੀ ਚੈੱਕ ਕੀਤਾ ਗਿਆ। ਸੂਤਰਾਂ ਦੇ ਅਨੁਸਾਰ ਪੁਲਿਸ ਨੂੰ ਸੂਚਨਾ ਹੈ ਕਿ ਕੁਝ ਨੌਜਵਾਨ ਲੁਧਿਆਣਾ ਦੇ ਵਿੱਚ ਹਿੰਦੂ ਆਗੂਆਂ ਨੂੰ ਯੋਜਨਾ ਬਣਾ ਰਹੇ ਨੇ। ਸ਼ਿਵ ਸੈਨਾ ਭਾਰਤਵੰਸ਼ੀ ਦੇ ਚੇਅਰਮੈਨ ਰੋਹਿਤ ਸ਼ਰਮਾ ਹਿੰਦੂ ਨੇਤਾ ਰੋਹਿਤ ਸਾਹਨੀ ਦੇ ਘਰ ਉਹਨਾਂ ਨੂੰ ਮਿਲਣ ਪਹੁੰਚੇ। ਸਾਹਨੀ ਨੂੰ ਧਾਰਮਿਕ ਸਮਾਗਮ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ। ਸੂਤਰਾਂ ਦੇ ਅਨੁਸਾਰ ਮੋਗਾ ਤੋਂ ਪੁਲਿਸ ਦੇ ਵੱਲੋਂ ਕੁਝ ਸ਼ੱਕੀ ਨੌਜਵਾਨਾਂ ਨੂੰ ਪੁੱਛਗਿੱਛ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਪਰ ਅਜੇ ਤੱਕ ਕਿਸੇ ਅਧਿਕਾਰੀ ਨੇ ਪੁਸ਼ਟੀ ਨਹੀਂ ਕੀਤੀ। ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਾਮ ਸੁੰਦਰ ਨਗਰ ਦੇ ਵਿੱਚ ਹਿੰਦੂ ਨੇਤਾ ਰੋਹਿਤ ਸਾਹਨੀ ਦੇ ਵੱਲੋਂ ਇੱਕ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਸੀ ਅਤੇ ਇਸ ਦੌਰਾਨ ਪੁਲਿਸ ਨੇ ਉਸ ਨੂੰ ਉੱਥੋਂ ਸੁਰੱਖਿਆ ਦੇ ਕੇ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਸੂਤਰਾਂ ਦੇ ਅਨੁਸਾਰ ਇਸ ਸਮੇਂ ਸਾਹਨੀ ਦਾ ਮੋਬਾਈਲ ਵੀ ਪੁਲਿਸ ਦੇ ਕਬਜ਼ੇ ਦੇ ਵਿੱਚ ਹੈ। ਸਾਹਨੀ ਦੇ ਘਰ ਦੇ ਬਾਹਰ ਅਤੇ ਗਲੀ ਦੇ ਵਿੱਚ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਆਉਣ ਜਾਣ ਵਾਲੇ ਹਰ ਵਿਅਕਤੀ ਨੂੰ ਪੁੱਛ ਪੜਤਾਲ ਕਰਨ ਤੋਂ ਬਾਅਦ ਹੀ ਗਲੀ ਅੰਦਰ ਜਾਣ ਦਿੱਤਾ ਜਾ ਰਿਹਾ। ਸੂਤਰਾਂ ਅਨੁਸਾਰ ਇੰਟੈਲੀਜੈਂਸ ਕੋਲ Punjab ਭਰ ਦੇ ਕੁੱਲ 23 ਵਿਅਕਤੀਆਂ ਦੀ ਸੂਚੀ ਹੈ। ਲੁਧਿਆਣਾ ਦੇ ਕਰੀਬ 8 ਲੋਕ ਇਸ ਸੂਚੀ ਦੇ ਵਿੱਚ ਸ਼ਾਮਲ ਨੇ, ਪਰ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਚੁੱਪੀ ਹੀ ਧਾਰੀ ਹੋਈ ਹੈ।
ਦੇਖੋ ਜੀ, ਮੈਂ ਰੋਹਿਤ ਸ਼ਰਮਾ, ਸ਼ਿਵ ਸੈਨਾ ਭਾਰਤਵੰਸ਼ੀ ਤੋਂ Punjab ਚੇਅਰਮੈਨ। ਅੱਜ ਸਾਡੇ ਹਿੰਦੂ ਜਿਹੜਾ ਭਰਾ ਆ ਰੋਹਿਤ ਸਾਹਨੀ, ਕੁਝ ਅਫਸਰਾਂ ਦੀ ਨੂੰ ਕੋਈ ਇਨਪੁਟ ਮਿਲੀ ਹੋਊਗੀ ਆ ਵੀ ਇਹਨਾਂ ਨੂੰ ਜਾਨ ਨੂੰ ਖਤਰਾ ਹੋ ਸਕਦਾ, ਤਾਂ ਹੀ ਪ੍ਰਸ਼ਾਸਨ ਨੇ ਇਹਨਾਂ ਨੂੰ ਨਜ਼ਰਬੰਦ ਕੀਤਾ ਆ। ਉਹ ਸਾਡੀ Punjab ਦੀ ਜਿਹੜੀ ਪੁਲਿਸ ਆ, ਬਹਾਦਰ ਪੁਲਿਸ ਆ। ਇਹਨਾਂ ਨੇ ਅੱਤਵਾਦ ਦਾ ਵੀ ਸਫਾਇਆ ਕੀਤਾ ਸੀ ਔਰ ਇਹ ਹਮੇਸ਼ਾ ਹਰ ਟਾਈਮ ਸਾਡੀ ਸੇਵਾ 'ਚ ਹਾਜ਼ਰ ਨੇ। ਅਸੀਂ ਇਹਨਾਂ ਦੇ ਕਹੇ ਅਨੁਸਾਰ ਚੱਲਣਾ। ਜਿੱਦਾਂ ਇਹਨਾਂ ਨੇ ਕਿਹਾ ਵੀ ਸਾਨੂੰ ਸੇਫ ਆ, ਤੁਸੀਂ ਘਰੇ ਰਹਿ ਕੇ ਸੇਫ ਹੋ। ਮੈਂ ਤਾਂ ਤਾਂ ਆਇਆ ਸੀ ਕਿ ਚਲ ਮੈਂ ਮਿਲਿਆ ਵਾਂ, ਠੀਕ ਹੈ ਜੀ, ਵੀ ਜਦ ਦੇਖ ਕੇ ਆਵਾਂ, ਸੁੱਖ ਸ਼ਾਂਤੀ ਆ। ਮੈਂ ਦੇਖਣ ਆਇਆ, ਮੈਨੂੰ ਤਸੱਲੀ ਹੋ ਗਈ ਵੀ ਹਾਂ, ਸਾਡਾ ਭਰਾ ਬਿਲਕੁਲ ਸੇਫ ਆ।
ਹੋਰ ਵੀ Punjab ਦੇ ਕਈ ਨੇਤਾ ਜਾਂ ਲੁਧਿਆਣੇ ਦੇ ਨੇਤਾ ਜਿਨ੍ਹਾਂ ਨੂੰ ਨਜ਼ਰਬੰਦ ਕੀਤਾ ਗਿਆ?
ਦੇਖੋ ਜੀ, ਇਹ ਤਾਂ ਤੁਹਾਨੂੰ ਅਫਸਰ ਦੱਸ ਸਕਦੇ ਆ, ਸੁਣਨ ਚ ਤਾਂ ਆਇਆ ਵਾ, ਜੇ ਤੁਹਾਡੀ ਕਿਉਂਕਿ ਮੀਡੀਆ ਤੋਂ ਕੁਝ ਲੁਕਿਆ ਨਹੀਂ ਹੋਇਆ, ਠੀਕ ਹੈ ਜੀ। ਹੋ ਸਕਦਾ ਵੀ ਜਿੰਨੇ ਵੀ ਸਾਡੇ ਕਿਤੇ ਵੀ ਸਾਡੇ ਸ਼ਿਵ ਸੈਨਾ ਭਰਾ ਹੋਣ, ਸਾਰੇ ਇਹਨਾਂ ਦੇ ਉੱਤੇ ਪ੍ਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ ਭੋਲੇਨਾਥ ਜੀ, ਕਿਉਂਕਿ ਇਸ ਟਾਈਮ ਇਹ ਜਿਹੜਾ ਦੌਰ ਹੈ ਨਾ, ਬੜਾ ਖਤਰਨਾਕ ਦੌਰ ਚੱਲ ਰਿਹਾ ਵੀ ਸਭ ਦੀ ਜਾਨ ਜਿਹੜੀ ਹੈ ਨਾ ਜ਼ਰੂਰੀ ਆ, ਕਿਉਂਕਿ ਜੇਕਰ ਜਿਹੜੇ ਮਾਰਨ ਵਾਲਾ ਨੂੰ ਇਹਨੂੰ ਇੱਕ ਵਾਰੀ ਸਮਾਂ ਚਾਹੀਦਾ, ਸਾਨੂੰ ਬਚਣ ਵਾਸਤੇ ਬਾਰ-ਬਾਰ ਸਮਾਂ ਚਾਹੀਦਾ। ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਰਿਹਾ ਮੈਂ, ਉਹਨਾਂ ਨੂੰ ਮਾਰਨ ਵਾਸਤੇ ਇੱਕ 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 ਵਾਰੀ ਮੌਕਾ ਚਾਹੀਦਾ, ਸਾਨੂੰ ਬਚਣ ਵਾਸਤੇ ਬਾਰ-ਬਾਰ ਮੌਕਾ ਚਾਹੀਦਾ।
ਪਰ ਕਿਹਾ ਜਾ ਰਿਹਾ ਕਿ ਇੱਕ ਮਹੀਨੇ ਲਈ ਬੰਦ ਕਰ ਦਿੱਤਾ ਗਿਆ, ਕਿਸੇ ਫੰਕਸ਼ਨ ਤੇ ਸੀ, ਉੱਥੇ ਫੋਰਸ ਇਕੱਠੀ ਹੋ ਗਈ, ਮਤਲਬ ਹੋਚ ਪੋਚ ਵਾਲਾ ਇਹ ਜਿਹੜਾ ਕਿ ਕੰਮ ਹੋ ਗਿਆ ਸੀਗਾ ਇਹ।
ਦੇਖੋ ਜੀ, ਇਹ ਅਫਸਰਾਂ ਨੂੰ ਲੱਗਿਆ ਵੀ ਖਤਰਾ ਇਹਨੂੰ, ਰੋਹਿਤ ਸਾਹਨੀ ਨੂੰ, ਉਹਨਾਂ ਨੇ ਲਾਅ ਐਂਡ ਆਰਡਰ ਮੇਨਟੇਨ ਕੀਤਾ। ਕੋਈ ਐਸੀ ਗੱਲ ਨਹੀਂ ਹੋਣ ਦਿੱਤੀ ਲੁਧਿਆਣੇ ਸ਼ਹਿਰ 'ਚ, ਕਿਉਂਕਿ ਸਾਡੇ ਲੁਧਿਆਣੇ ਦੇ ਸੀਪੀ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਨੇ, ਠੀਕ ਹੈ ਜੀ। ਕਿਤੋਂ ਕਿਤੋਂ ਨਾ ਕੋਈ ਕੋਈ ਨਾ ਕੋਈ ਐਸੇ ਜਿਹੜੇ ਮਾੜੇ ਅਨਸਰ ਫੜੇ ਗਏ ਹੋਣਗੇ, ਠੀਕ ਹੈ ਜੀ, ਜੋ ਖਾਲਿਸਤਾਨ ਦੀ ਮੂਵਮੈਂਟ 'ਚ ਹੋਣਗੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਮੂਵਮੈਂਟ 'ਚ ਹੋ ਸਕਦਾ, ਉਹਦੇ ਕਰਕੇ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਹੋਰ ਤਾਂ ਕੋਈ ਐਸੀ ਗੱਲ ਨਹੀਂ ਹੈ। ਪ੍ਰਸ਼ਾਸਨ ਨੇ ਅੱਛਾ ਕੰਮ ਕੀਤਾ ਹੈ ਵੀ ਕਿਸੇ ਦੀ ਜਾਨ ਬਚਾਈ ਹੈ।
ਠੀਕ ਹੈ।
ਤੁਸੀਂ ਕਿਹਾ ਕਿ ਖਤਰਾ ਹੈ, ਧਮਕੀਆਂ ਦਿੱਤੀਆਂ ਤੁਹਾਨੂੰ। ਇਹ ਜਿਹੜੀਆਂ ਧਮਕੀਆਂ ਮਿਲਦੀਆਂ ਨੇ, ਖਾਲੀ ਸ਼ਿਵ ਸੈਨਾ ਨਾਲੋਂ ਮਿਲਦੀਆਂ ਨੇ, ਹੋਰ ਕਿਸੇ ਨਾਲ ਕਿਉਂ ਨਹੀਂ ਹੁੰਦਾ ਇੱਦਾਂ?
ਭਾਜੀ, ਦੇਸ਼ ਹਿੱਤ ਲਈ ਅਸੀਂ ਬੋਲਦੇ ਹਾਂ, ਠੀਕ ਹੈ ਜੀ। ਇਹ ਲੋਕ ਕੀ ਕਰਦੇ ਆ? ਇਹ ਅੱਤਵਾਦੀਆਂ ਦੀ ਰਿਹਾਈ ਵਾਸਤੇ ਮੋਰਚੇ ਲਾਉਂਦੇ ਆ। ਇਹ ਉਹਨਾਂ ਦੇ ਨਾਂ ਤੇ ਗੁਰੂ ਘਰਾਂ ਦੇ ਵਿੱਚ ਫੋਟੋਆਂ ਲਾ ਕੇ ਕੀ ਪ੍ਰੇਰਿਤ ਕਰਦੇ ਬੱਚਿਆਂ ਨੂੰ? ਬੱਚੇ ਕੀ ਪੁੱਛਣਗੇ ਵੀ ਇਹ ਕੌਣ ਨੇ? ਤੁਸੀਂ ਕਿਸੇ ਗੁਰਦੁਆਰਾ ਸਾਹਿਬ 'ਚ ਦੇਖ ਲਓ ਜਾ ਕੇ, ਠੀਕ ਹੈ ਜੀ, ਜਿਹੜੇ ਵੱਡੇ ਵੱਡੇ ਆ ਨਾ, ਜਿਹਦੇ ਵਿੱਚ ਭਿੰਡਰਾਂਵਾਲੇ ਨੂੰ ਪ੍ਰਮੋਟ ਕੀਤਾ ਜਾਂਦਾ, ਠੀਕ ਆ। ਮੈਂ ਕਹਿੰਦਾ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਠੀਕ ਆ। ਆਪਾਂ ਬੱਚਿਆਂ ਵਾਲੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਕੁਰਬਾਨੀ ਨੂੰ ਤਾਂ ਭੁੱਲ ਗਏ। ਆਪਾਂ ਅੱਤਵਾਦੀ ਨੂੰ ਤਸਵੀਰਾਂ ਲਾ ਕੇ ਕੀ ਸਾਬਤ ਕਰ ਰਹੇ ਹਾਂ? ਕੀ ਆਪਾਂ ਕੀ ਸੰਦੇਸ਼ ਦੇਵਾਂਗੇ ਬੱਚਿਆਂ ਨੂੰ? ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕਹਿ ਦਾਂਗੇ ਨਾ ਵੀ ਯਾਰ ਸਾਡਾ ਬਜ਼ੁਰਗ ਬੜਾ ਬਹਾਦਰ ਸੀ, ਉਹ ਮਹੱਲੇ ਵਾਲਿਆਂ ਨੇ ਕਹਿਣਾ ਉਹ ਪੁੱਛ ਕੇ ਦੇਖੋ ਕੀ ਕੀ ਕੰਮ ਕਰ ਰਿਹਾ ਸੀ ਉਹ, ਠੀਕ ਹੈ। ਇਸ ਕਰਕੇ ਚੰਗੇ ਰਾਹ ਤੇ ਪਾਓ। ਹਿੰਦੂ ਔਰ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ ਇਹ ਹਮੇਸ਼ਾ ਬਰਕਰਾਰ ਰਹੂਗਾ। ਕਿਹੜੇ ਜਿਹੜੇ ਕਦੇ ਮੁੱਠੀ ਭਰ ਲੋਕ ਨੇ ਜਿਹੜੇ ਕੱਟੜਪੰਥੀ, ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਆ। ਹੁਣ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਤਾਂ, ਗ੍ਰਹਿ ਮੰਤਰੀ ਨੇ ਵੀ ਕਹਿ ਤਾ ਵੀ ਖਾਲਿਸਤਾਨ ਦਾ ਜਿਹੜਾ ਹੈ ਨਾ, ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇੱਕ ਉਹ ਜਿਹੜਾ ਉੱਥੋਂ ਦਾ ਜਿਹੜਾ ਕੈਨੇਡਾ ਦੇ ਵਿੱਚ ਬੈਠਾ ਟੋਰੰਟੋ, ਕੀ ਉਹਦਾ ਨਾਮ ਆ, ਬੜਾ ਅਜੀਬ ਜਿਹਾ ਜਸਟਿਨ ਟਰੂਡੋ ਜਿਹਾ ਹਨਾ, ਉਹਨੇ ਬੜਾ ਗੰਦ ਪਾਇਆ ਪਿਆ। ਉਹਨੇ ਕੀ ਕਹਿਤਾ ਕਿ ਵੀ ਤਿਰੰਗਾ ਉਹ ਸਾਡੇ ਦੇਸ਼ ਦਾ ਅਪਮਾਨ ਕਰਾ ਰਿਹਾ। ਉਹ ਜਿੰਨੇ ਸ਼ਰਨ ਲੈ ਰਹੇ ਨੇ, ਵਿਦੇਸ਼ਾਂ ਦੀ ਧਰਤੀ ਤੇ ਲੈ ਰਹੇ ਨੇ। ਜਿੰਨੇ ਗੈਂਗਸਟਰ ਇੱਥੋਂ ਡੱਲੇ ਵਰਗੇ, ਛੱਲੇ ਵਰਗੇ ਜਿੰਨੇ ਵੀ ਨੇ, ਇਹ ਉੱਥੇ ਬੈਠੇ ਨੇ। ਉੱਥੋਂ ਧਰਤੀ ਤੋਂ ਬੈਠ ਕੇ ਜਿਹੜੇ Punjab ਦੇ ਵਿੱਚ ਨੈਟਵਰਕ ਚਲਾ ਰਹੇ ਨੇ, ਜੇਲ੍ਹਾਂ ਤੋਂ ਨੈਟਵਰਕ ਚੱਲਦਾ ਸਾਰਾ, ਠੀਕ ਹੈ ਜੀ। ਕਿਲਿੰਗ ਮਰਡਰ ਉੱਥੋਂ ਸਟਾਰਟ ਹੁੰਦੇ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।